ਸਤਿ ਸ਼੍ਰੀ ਅਕਾਲ ਦੋਸਤੋ, ਹਾਜ਼ਰ ਹੋਏ ਹਾਂ ਅੱਜ ਦੀ ਨਵੀਂ ਕਹਾਣੀ ਦੇ ਨਾਲ। ਉਮੀਦ ਹੈ ਤੁਹਾਨੂੰ ਜ਼ਰੂਰ ਪਸੰਦ ਆਵੇਗੀ। ਕਹਾਣੀ ਨੂੰ ਪੂਰਾ ਜ਼ਰੂਰ ਸੁਣਿਓ। ਮੇਰਾ ਨਾਮ ਜੋਤੀ ਆ। ਮੈਂ ਬਾਰਾਂ ਸਾਲਾਂ ਦੀ ਸੀ ਉਦੋਂ ਮੇਰਾ ਵਿਆਹ ਇੱਕ ਪੱਚੀ ਸਾਲ ਦੇ ਆਦਮੀ ਨਾਲ ਕਰਵਾ ਦਿੱਤਾ ਗਿਆ। ਮੈਂ ਉਸ ਵਕਤ ਬੇਹੋਸ਼ ਸੀ। ਬੇਹੋਸ਼ੀ ਦੀ ਹਾਲਤ ਵਿੱਚ ਹੀ ਮੈਂ ਸਹੁਰੇ ਘਰ ਆਈ ਸੀ। ਮੈਨੂੰ ਹੋਸ਼ ਆਇਆ ਤਾਂ ਮੇਰੇ ਕਰੀਬ ਉਹੀ ਆਦਮੀ ਸੀ ਤੇ ਜੋ ਮੇਰੇ ਬਦਨ ਨੂੰ ਛੂਹ ਰਿਹਾ ਸੀ। ਮੈਂ ਡਰ ਗਈ। ਮੈਂ ਕਿਹਾ, ਅੰਕਲ ਮੈਨੂੰ ਛੱਡ ਦਿਓ। ਪਰ ਉਸ ਇਨਸਾਨ ਨੇ ਮੇਰੀ ਇੱਕ ਨਾ ਸੁਣੀ। ਮੈਂ ਦਰਦ ਨਾਲ ਚੀਕ ਰਹੀ ਸੀ। ਜਦੋਂ ਮੈਂ ਪਲਟ ਕੇ ਆਪਣੇ ਬਿਸਤਰੇ ਨੂੰ ਦੇਖਿਆ ਤਾਂ ਬਿਸਤਰਾ ਖੂਨ ਦੇ ਨਾਲ ਲਾਲੋ ਲਾਲ, ਤਾਂ ਮੈਂ ਫਿਰ ਤੋਂ ਬੇਹੋਸ਼ ਹੋ ਗਈ। ਮੈਂ ਰਾਜਸਥਾਨ ਦੇ ਰਹਿਣ ਵਾਲੀ ਹਾਂ। ਮੈਂ ਬਹੁਤ ਹੀ ਜ਼ਿਆਦਾ ਗਰੀਬ ਫੈਮਿਲੀ ਤੋਂ ਹਾਂ। ਮੇਰੀ ਕਹਾਣੀ ਸ਼ੁਰੂ ਹੁੰਦੀ ਹੈ ਮੇਰੇ ਪਿੰਡ ਤੋਂ। ਇੱਥੇ ਇੱਕ ਛੋਟਾ ਜਿਹਾ ਪਿੰਡ ਹੈ। ਅਸੀਂ ਦੋ ਭੈਣਾਂ ਸੀ। ਮੇਰੀ ਮਾਂ ਦੀ ਸਿਹਤ ਬਹੁਤ ਹੀ ਜ਼ਿਆਦਾ ਖਰਾਬ ਹੀ ਰਹਿੰਦੀ ਸੀ। ਮੇਰੀ ਮਾਂ ਦੀਆਂ ਅੰਤੜੀਆਂ ਵਿੱਚ ਗੰਢ ਹੋ ਗਈ ਸੀ, ਜਿਸ ਦਾ ਆਪਰੇਸ਼ਨ ਕਰਨਾ ਬਹੁਤ ਹੀ ਜ਼ਰੂਰੀ ਸੀ। ਉਸ ਸਮੇਂ ਮੇਰੀ ਉਮਰ ਦਸ ਕੁ ਸਾਲ ਦੀ ਸੀ। ਜਦੋਂ ਮੈਨੂੰ ਪਤਾ ਲੱਗਿਆ ਕਿ ਮੇਰੀ ਮਾਂ ਨੂੰ ਕੈਂਸਰ ਹੋ ਗਿਆ ਹੈ ਤਾਂ ਉਸ ਦਾ ਆਪਰੇਸ਼ਨ ਛੇਤੀ ਤੋਂ ਛੇਤੀ ਕਰਵਾਉਣਾ ਹੈ, ਨਹੀਂ ਤਾਂ ਮਾਂ ਦੇ ਬਚਣ ਦੇ ਚਾਂਸ ਘੱਟ ਸੀ। ਮੇਰੇ ਪਾਪਾ ਦੇ ਕੋਲ ਪੈਸੇ ਨਹੀਂ ਸੀ, ਅਸੀਂ ਬਹੁਤ ਹੀ ਗਰੀਬ ਸੀ। ਜਦੋਂ ਘਰ ਵਿੱਚ ਖਾਣ ਪੀਣ ਦੀ ਵੀ ਤੰਗੀ ਹੋ ਗਈ ਸੀ, ਕੋਲ ਵਾਲੇ ਖੇਤਾਂ ਵਿੱਚ ਸਬਜ਼ੀਆਂ ਚੋਰੀ ਕਰਕੇ ਅਸੀਂ ਕੰਮ ਚਲਾਉਣਾ, ਪਰ ਲੋਕ ਕਹਿੰਦੇ ਸੀ ਕਿ ਰੱਬ ਸਾਡੇ ਤੇ ਕਦੇ ਤਰਸ ਨਹੀਂ ਖਾਵੇਗਾ। ਇਸ ਤਰ੍ਹਾਂ ਹੀ ਸਾਡੀ ਜ਼ਿੰਦਗੀ ਬੀਤਦੀ ਰਹੇਗੀ। ਇੱਕ ਦਿਨ ਮਾਂ ਦੀ ਸਿਹਤ ਇੰਨੀ ਖਰਾਬ ਹੋ ਗਈ ਕਿ ਅਸੀਂ ਆਪਣੀ ਮਾਂ ਨੂੰ ਲੈ ਕੇ ਦਿੱਲੀ ਦੇ ਆਲ ਇੰਡੀਆ ਮੈਡੀਕਲ ਚਲੇ ਗਏ। ਉੱਥੋਂ ਦੇ ਡਾਕਟਰਾਂ ਨੇ ਕੁਝ ਦਵਾਈਆਂ ਦਿੱਤੀਆਂ, ਜਿਸ ਨਾਲ ਕਿ ਮਾਂ ਨੂੰ ਥੋੜ੍ਹਾ ਬਹੁਤਾ ਤਾਂ ਆਰਾਮ ਮਿਲਿਆ। ਇਸ ਤਰ੍ਹਾਂ ਦੀ ਕੋਈ ਜਗ੍ਹਾ ਨਹੀਂ ਸੀ ਜਿੱਥੇ ਅਸੀਂ ਆਪਣੀ ਮਾਂ ਨੂੰ ਲੈ ਕੇ ਨਹੀਂ ਗਏ ਸੀ। ਰਿਸ਼ਤੇਦਾਰਾਂ ਨੇ ਤਾਂ ਆਪਣਾ ਮੂੰਹ ਹੀ ਮੋੜ ਲਿਆ ਸੀ। ਕਿਸੇ ਨੇ ਵੀ ਸਾਡੀ ਮਦਦ ਨਹੀਂ ਕੀਤੀ। ਪਾਪਾ ਘਰ ਦੇ ਬਾਹਰ ਹੀ ਸਮੋਸੇ ਤੇ ਗੋਲ ਗੱਪਿਆਂ ਦੀ ਰੇਹੜੀ ਲਗਾਉਂਦੇ ਤੇ ਜੋ ਵੀ ਪੈਸੇ ਉਸ ਵਿੱਚੋਂ ਬਚਦੇ ਸੀ, ਉਸ ਨਾਲ ਸਾਡੇ ਘਰ ਦਾ ਗੁਜ਼ਾਰਾ ਚੱਲਦਾ ਸੀ। ਅਸੀਂ ਆਪਣੀ ਮਾਂ ਨੂੰ ਦਿੱਲੀ ਤੋਂ ਘਰ ਲੈ ਆਏ। ਇਸ ਤਰ੍ਹਾਂ ਸਾਡਾ ਟਾਈਮ ਬੀਤ ਰਿਹਾ ਸੀ। ਦੇਖਦੇ ਦੇਖਦੇ ਤਿੰਨ ਸਾਲ ਹੋ ਗਏ। ਮੈਂ ਚੌਦਾਂ ਸਾਲਾਂ ਦੀ ਹੋ ਗਈ। ਇੱਕ ਦਿਨ ਗੁਆਂਢ ਵਾਲੀ ਆਂਟੀ ਮੇਰੇ ਘਰ ਆਈ ਮਾਂ ਨੂੰ ਮਿਲਣ। ਆਂਟੀ ਨੇ ਪਾਪਾ ਨੂੰ ਕਿਹਾ ਕਿ ਨਾਲ ਦੇ ਪਿੰਡ ਵਿੱਚ ਇੱਕ ਰਿਸ਼ਤਾ ਆਇਆ ਦਲਜੀਤ ਦੇ ਲਈ। ਮੇਰੇ ਪਾਪਾ ਤਾਂ ਖੁਸ਼ ਹੋ ਗਏ। ਮੇਰੀ ਮਾਂ ਵਿਚਾਰੀ ਸੋਚਣ ਲੱਗੀ, ਚਲੋ ਮੇਰੇ ਮਰਨ ਤੋਂ ਪਹਿਲਾਂ ਮੇਰੀਆਂ ਧੀਆਂ ਦਾ ਵਿਆਹ ਹੋ ਜਾਵੇਗਾ। ਮੈਂ ਵੀ ਬਹੁਤ ਖੁਸ਼ ਸੀ। ਪਾਪਾ ਥੋੜ੍ਹੀ ਜਿਹੀ ਟੈਨਸ਼ਨ ਵਿੱਚ ਆ ਗਏ। ਵਿਆਹ ਦੇ ਲਈ ਸਾਡੇ ਕੋਲ ਤਾਂ ਪੈਸੇ ਨਹੀਂ ਸੀ।
ਪਰ ਕਿਸੇ ਤਰ੍ਹਾਂ ਪਾਪਾ ਨੇ ਉਸ ਆਂਟੀ ਨੂੰ ਕਹਿ ਦਿੱਤਾ ਕਿ ਠੀਕ ਹੈ, ਅਸੀਂ ਰਿਸ਼ਤੇ ਦੇ ਲਈ ਤਿਆਰ ਹਾਂ, ਪਰ ਮੁੰਡਾ ਕੀ ਕਰਦਾ ਹੈ? ਆਂਟੀ ਨੇ ਕਿਹਾ ਕਿ ਉਸ ਦੀ ਫਿਕਰ ਤੁਸੀਂ ਨਾ ਕਰੋ ਭਾਈ ਸਾਹਿਬ, ਮੁੰਡਾ ਬਹੁਤ ਹੀ ਚੰਗਾ ਕੰਮ ਕਰਦਾ, ਵਿਦੇਸ਼ ਵਿੱਚ ਸਟੋਰ ਦਾ ਮੈਨੇਜਰ ਆ ਤੇ ਮੁੰਡੇ ਦੇ ਪਾਪਾ ਦਾ ਆਪਣੀ ਦੁਕਾਨ ਵੀ ਆ। ਪਾਪਾ ਨੇ ਕਿਹਾ ਠੀਕ ਹੈ। ਆਂਟੀ ਨੇ ਕਿਹਾ ਚਲੋ ਠੀਕ ਹੈ, ਮੁੰਡੇ ਵਾਲਿਆਂ ਨੂੰ ਮੈਂ ਕਹਿ ਦਿੰਦੀ ਹਾਂ ਕਿ ਉਹ ਇੱਕ ਵਾਰ ਦਲਜੀਤ ਨੂੰ ਪਸੰਦ ਕਰ ਲੈਣ ਤੇ ਫਿਰ ਵਿਆਹ ਕੇ ਲੈ ਜਾਣਗੇ। ਪਾਪਾ ਕਹਿਣ ਲੱਗੇ ਜਿਵੇਂ ਉਹ ਲੋਕ ਲੋਕ ਚਾਹੁਣਗੇ ਉਸੇ ਤਰ੍ਹਾਂ ਹੀ ਹੋਵੇਗਾ। ਆਂਟੀ ਕਹਿਣ ਲੱਗੀ ਕਿ ਉਹ ਤਾਂ ਪੰਦਰਾਂ ਦਿਨਾਂ ਦੇ ਅੰਦਰ ਅੰਦਰ ਹੀ ਵਿਆਹ ਕਰਨਾ ਚਾਹੁੰਦੇ ਨੇ, ਕਿਉਂਕਿ ਉਹਨਾਂ ਦਾ ਬੇਟਾ ਵਿਦੇਸ਼ ਤੋਂ ਆਇਆ ਹੈ ਤੇ ਫਿਰ ਤਿੰਨ ਮਹੀਨੇ ਬਾਅਦ ਵਾਪਸ ਵੀ ਚਲਾ ਜਾਵੇਗਾ। ਪਾਪਾ ਕਿਸੇ ਤਰ੍ਹਾਂ ਤਿਆਰ ਹੋ ਗਏ। ਪਾਪਾ ਨੇ ਪਿੰਡ ਦੇ ਕੁਝ ਲੋਕਾਂ ਤੋਂ ਮਦਦ ਮੰਗੀ ਤਾਂ ਕਿ ਉਹਨਾਂ ਨੇ ਇੱਕ ਲੱਖ ਦਾ ਇੰਤਜ਼ਾਮ ਕਰ ਦਿੱਤਾ। ਇਸੇ ਤਰ੍ਹਾਂ ਵਿਆਹ ਦੇ ਸਾਰੇ ਬੰਦੋਬਸਤ ਹੋ ਗਏ। ਮੈਂ ਖੁਸ਼ ਸੀ, ਅੱਜ ਬਰਾਤ ਆਉਣ ਵਾਲੀ ਸੀ, ਮੇਰੀ ਭੈਣ ਦਾ ਅੱਜ ਵਿਆਹ ਸੀ। ਮੈਂ ਇਹ ਸੋਚ ਕੇ ਹੀ ਖੁਸ਼ ਸੀ। ਜਦੋਂ ਬਰਾਤ ਦਰਵਾਜ਼ੇ ਤੇ ਆਈ ਤਾਂ ਮੈਂ ਲਾੜੇ ਨੂੰ ਦੇਖਣ ਚਲੀ ਗਈ, ਪਰ ਇਹ ਕੀ, ਇੱਥੇ ਤਾਂ ਸਿਰਫ ਦੀਦੀ ਦਾ ਵਿਆਹ ਸੀ ਤੇ ਲਾੜੇ ਮੈਨੂੰ ਦੋ ਨਜ਼ਰ ਆ ਰਹੇ ਨੇ। ਮੈਂ ਆਪਣੀ ਦੀਦੀ ਦੇ ਕੋਲ ਗਈ ਤੇ ਬੋਲੀ, ਦਲਜੀਤ ਦੀਦੀ, ਤੁਹਾਡੇ ਦੋ ਲਾੜੇ ਨੇ, ਮੈਂ ਦੇਖਿਆ ਬਰਾਤ ਆ ਗਈ ਹੈ। ਦੀਦੀ ਕਹਿਣ ਲੱਗੀ, ਤੂੰ ਪਾਗਲ ਹੈ, ਲਾੜਾ ਤਾਂ ਇੱਕ ਹੀ ਹੋਵੇਗਾ, ਉਹ ਕੋਈ ਹੋਰ ਹੋਵੇਗਾ। ਮੈਂ ਕਿਹਾ ਨਹੀਂ ਦੀਦੀ, ਮੈਂ ਸੱਚੀ ਕਹਿ ਰਹੀ ਹਾਂ। ਮੈਂ ਸੋਚ ਵਿੱਚ ਪੈ ਗਈ। ਪਾਪਾ ਜਲਦੀ ਮੇਰੇ ਕੋਲ ਆਏ ਤੇ ਕਹਿਣ ਲੱਗੇ, ਜੋਤੀ ਤੂੰ ਵੀ ਤਿਆਰ ਹੋ ਜਾ, ਵੱਡੀ ਦੀਦੀ ਨੂੰ ਵੀ ਤਿਆਰ ਕਰਕੇ ਸਟੇਜ ਤੇ ਲੈ ਆ। ਮੈਂ ਕਿਹਾ ਠੀਕ ਹੈ ਪਾਪਾ, ਮੈਂ ਦੀਦੀ ਨੂੰ ਸਟੇਜ ਤੇ ਲੈ ਕੇ ਚਲੀ ਜਾਵਾਂਗੀ। ਗੁਆਂਢ ਵਾਲੀ ਆਂਟੀ ਆਈ ਤੇ ਦੀਦੀ ਨੂੰ ਲਾੜੇ ਦੇ ਕੋਲ ਬਿਠਾ ਦਿੱਤਾ। ਮੈਂ ਉਸ ਪਾਸੇ ਚਲੀ ਗਈ ਜਿੱਧਰ ਖਾਣਾ ਪੀਣਾ ਮਿਲ ਰਿਹਾ ਸੀ। ਲੋਕ ਖਾਣਾ ਖਾ ਰਹੇ ਸੀ ਤੇ ਮੈਂ ਵੀ ਖੁਸ਼ ਸੀ। ਖਾਣਾ ਖਾਣ ਲੱਗੀ। ਮੈਨੂੰ ਤਾਂ ਪਤਾ ਵੀ ਨਹੀਂ ਸੀ ਕਿ ਅੱਜ ਮੇਰਾ ਵੀ ਵਿਆਹ ਹੈ। ਮੈਂ ਆਪਣੇ ਹੀ ਵਿਆਹ ਦਾ ਖਾਣਾ ਖਾ ਰਹੀ ਸੀ। ਮੈਂ ਪੇਟ ਭਰ ਕੇ ਖਾਣਾ ਖਾਧਾ ਤੇ ਇੱਧਰ ਉੱਧਰ ਖੇਡਣ ਲੱਗੀ। ਖੇਡਦੇ ਹੋਏ ਸਟੇਜ ਤੱਕ ਆਈ ਦੀਦੀ ਦਾ ਵਿਆਹ ਦੇਖਣ ਦੇ ਲਈ। ਅਚਾਨਕ ਤੋਂ ਆਂਟੀ ਮੈਨੂੰ ਫੜ ਕੇ ਬੋਲੀ, ਤੂੰ ਇੱਧਰ ਕਿਉਂ ਖੜੀ ਹੈ? ਦੂਜਾ ਲਾੜਾ ਤੇਰਾ, ਉਸਦੇ ਕੋਲ ਬੈਠ। ਆਂਟੀ ਨੇ ਜ਼ਬਰਦਸਤੀ ਉਸਦੇ ਕੋਲ ਮੈਨੂੰ ਬਿਠਾ ਦਿੱਤਾ। ਮੈਂ ਬੋਲੀ, ਆਂਟੀ ਇਹ ਕੀ ਕਰ ਰਹੇ ਹੋ ਤੁਸੀਂ? ਆਂਟੀ ਬੋਲੀ, ਪਾਗਲ ਕੁੜੀ, ਅੱਜ ਤੇਰਾ ਵੀ ਵਿਆਹ ਹੈ, ਤੈਨੂੰ ਪਤਾ ਨਹੀਂ ਤੇਰੀ ਭੈਣ ਦੇ ਨਾਲ ਨਾਲ ਤੇਰਾ ਵੀ ਵਿਆਹ ਹੈ। ਇਹ ਸੁਣ ਕੇ ਤਾਂ ਮੇਰਾ ਦਿਮਾਗ ਹੀ ਕੰਮ ਨਹੀਂ ਕਰ ਰਿਹਾ ਸੀ ਕਿ ਮੈਂ ਕਰਾਂ ਤਾਂ ਕੀ ਕਰਾਂ, ਕਿਉਂਕਿ ਮੈਂ ਇੰਨੀ ਛੋਟੀ ਸੀ, ਮੇਰੀ ਸਿਰਫ ਉਮਰ ਉਦੋਂ ਤੇਰਾਂ ਚੌਦਾਂ ਕੁ ਸਾਲ ਦੀ ਸੀ। ਮੇਰੇ ਤਾਂ ਅਜੇ ਤੱਕ ਪੀਰੀਅਡ ਵੀ ਨਹੀਂ ਆਏ ਸੀ, ਫਿਰ ਮੇਰਾ ਵਿਆਹ ਕਿਵੇਂ ਹੋ ਸਕਦਾ ਸੀ? ਮੈਂ ਜਲਦੀ ਆਂਟੀ ਨੂੰ ਹੱਥ ਜੋੜ ਕੇ ਪਾਪਾ ਦੇ ਕੋਲ ਲੈ ਗਈ। ਮੈਂ ਪਾਪਾ ਨੂੰ ਕਿਹਾ ਕਿ ਇਹ ਸਭ ਕੀ ਹੈ ਪਾਪਾ, ਮੇਰਾ ਵਿਆਹ ਵੀ ਤਾਂ ਦੀਦੀ ਦਾ ਵਿਆਹ ਨਹੀਂ ਸੀ, ਫਿਰ ਮੇਰਾ ਵਿਆਹ ਕਿਉਂ ਕੀਤਾ ਜਾ ਰਿਹਾ? ਆਂਟੀ ਇਹ ਕੀ ਕਹਿ ਰਹੀ ਹੈ ਕਿ ਮੇਰਾ ਵੀ ਵਿਆਹ ਹੈ? ਆਂਟੀ ਸੱਚ ਹੀ ਕਹਿ ਰਹੀ ਹੈ ਪੁੱਤ, ਪਾਪਾ ਕਹਿਣ ਲੱਗੇ, ਹਾਂ ਪੁੱਤ, ਅੱਜ ਤੇਰਾ ਵੀ ਵਿਆਹ ਹੈ। ਮੇਰੀ ਬੱਚੀ, ਇਹ ਮੇਰੀ ਮਜਬੂਰੀ ਹੈ, ਤੈਨੂੰ ਵਿਆਹ ਕਰਵਾਉਣਾ ਹੀ ਪਵੇਗਾ। ਇਹ ਤੇਰੀ ਮਾਂ ਵੀ ਚਾਹੁੰਦੀ ਹੈ ਤੇ ਤੇਰੀ ਮਾਂ ਨੂੰ ਵੀ ਪਤਾ ਹੈ। ਅੱਜ ਤੇਰੇ ਤੇ ਤੇਰੀ ਵੱਡੀ ਭੈਣ ਦੋਨਾਂ ਦਾ ਹੀ ਵਿਆਹ ਹੈ। ਬੇਟੀ, ਮੈਨੂੰ ਮਾਫ ਕਰ ਦੇ ਤੇ ਮੇਰੇ ਲਈ ਤੇ ਆਪਣੀ ਮਾਂ ਦੇ ਲਈ ਇਹ ਵਿਆਹ ਕਰਵਾ ਲੈ। ਮੈਂ ਆਪਣੇ ਪਾਪਾ ਦੀਆਂ ਅੱਖਾਂ ਵਿੱਚ ਹੰਝੂ ਨਹੀਂ ਦੇਖ ਸਕਦੀ ਸੀ। ਪਾਪਾ ਦੀਆਂ ਅੱਖਾਂ ਵਿੱਚ ਹੰਝੂ ਦੇਖ ਕੇ ਮੈਂ ਕਹਿ ਦਿੱਤਾ, ਠੀਕ ਹੈ ਪਾਪਾ, ਮੈਂ ਵਿਆਹ ਦੇ ਲਈ ਤਿਆਰ ਹਾਂ। ਮੈਂ ਚੁੱਪਚਾਪ ਜਾ ਕੇ ਲਾੜੇ ਦੇ ਕੋਲ ਬੈਠ ਗਈ। ਮਾਂ ਦੀ ਸਿਹਤ ਵਿਆਹ ਵਾਲੇ ਦਿਨ ਵੀ ਬਹੁਤ ਜ਼ਿਆਦਾ ਖਰਾਬ ਹੋ ਗਈ। ਮਾਂ ਨੂੰ ਛੇਤੀ ਹਸਪਤਾਲ ਵਿੱਚ ਐਡਮਿਟ ਕਰ ਦਿੱਤਾ ਗਿਆ। ਮਾਂ ਨੂੰ ਅਟੈਕ ਆਇਆ ਸੀ। ਉਹ ਮੇਰੇ ਬਾਰੇ ਵਿੱਚ ਇੰਨਾ ਸੋਚ ਰਹੀ ਸੀ ਕਿ ਸਿੱਧਾ ਉਸ ਦਿਨ ਉਹਨਾਂ ਦੇ ਦਿਲ ਤੇ ਹੀ ਅਸਰ ਪਿਆ। ਮੈਂ ਤਾਂ ਅਜੇ ਤੱਕ ਗੁੱਡੀਆਂ ਪਟੋਲਿਆਂ ਨਾਲ ਖੇਡਦੀ ਸੀ। ਮੈਂ ਪੜ੍ਹਨ ਵੀ ਨਹੀਂ ਜਾਂਦੀ ਸੀ, ਗੁੱਡੀਆਂ ਨਾਲ ਹੀ ਖੇਡਦੀ ਰਹਿੰਦੀ ਸੀ। ਅੱਜ ਮੇਰਾ ਵਿਆਹ ਸੀ। ਮੇਰੀ ਦੀਦੀ ਦੀ ਉਮਰ ਸੋਲਾਂ ਕੁ ਸਾਲ ਦੀ ਸੀ ਤੇ ਅੱਜ ਮੇਰੀ ਜ਼ਿੰਦਗੀ ਦਾ ਹਰ ਕੁਝ ਇੱਥੇ ਹੀ ਖਤਮ ਹੋ ਚੁੱਕਿਆ ਸੀ। ਸਾਡਾ ਵਿਆਹ ਹੋ ਚੁੱਕਿਆ ਸੀ। ਅਸੀਂ ਦੋਨੇ ਭੈਣਾਂ ਨੂੰ ਸਾਨੂੰ ਵਿਦਾ ਕਰ ਦਿੱਤਾ। ਮੈਂ ਆਪਣੇ ਸਹੁਰੇ ਗਈ। ਮੈਂ ਕਿਵੇਂ ਆਈ, ਕਿਸ ਦੇ ਨਾਲ ਆਈ, ਮੈਨੂੰ ਕੁਝ ਵੀ ਹੋਸ਼ ਨਹੀਂ ਸੀ, ਕਿਉਂਕਿ ਵਿਆਹ ਹੋਣ ਤੋਂ ਬਾਅਦ ਵਿਦਾਈ ਦੇ ਸਮੇਂ ਰਸਤੇ ਵਿੱਚ ਮੈਂ ਬੇਹੋਸ਼ ਹੋ ਚੁੱਕੀ ਸੀ। ਬੇਹੋਸ਼ੀ ਦੀ ਹਾਲਤ ਵਿੱਚ ਮੈਂ ਛੇ ਘੰਟੇ ਸਫ਼ਰ ਕਰਨ ਤੋਂ ਬਾਅਦ ਹੋਸ਼ ਵਿੱਚ ਆਈ। ਮੈਂ ਅੱਖਾਂ ਖੋਲ੍ਹੀਆਂ ਤਾਂ ਸਾਹਮਣੇ ਮੇਰੀ ਭੈਣ ਸੀ, ਤਾਂ ਮੈਨੂੰ ਇੰਨੀ ਜ਼ਿਆਦਾ ਟੈਨਸ਼ਨ ਨਹੀਂ ਹੋਈ ਕਿ ਚਲੋ ਕੋਈ ਨਹੀਂ, ਦੀਦੀ ਮੇਰੇ ਨਾਲ ਹੈ। ਸਹੁਰਿਆਂ ਵਿੱਚ ਮੇਰੇ ਸੱਸ ਸਹੁਰਾ ਤੇ ਮੇਰੇ ਪਤੀ ਤੇ ਮੇਰੀ ਭੈਣ ਤੇ ਜੀਜਾ ਜੀ ਸੀ। ਦੀਦੀ ਨੇ ਘਰ ਦੀ ਸਾਰੀ ਜ਼ਿੰਮੇਵਾਰੀ ਚੱਕ ਲਈ। ਮੈਂ ਤਾਂ ਵੈਸੇ ਹੀ ਖੇਡਦੀ ਰਹਿੰਦੀ ਸੀ। ਮੇਰਾ ਪਤੀ ਅਜੀਬ ਨਜ਼ਰਾਂ ਨਾਲ ਮੈਨੂੰ ਦੇਖਿਆ ਕਰਦਾ ਸੀ। ਮੈਂ ਉਸ ਦੇ ਦੇਖਣ ਤੋਂ ਡਰ ਜਾਂਦੀ ਸੀ ਤੇ ਡਰ ਕੇ ਦੀਦੀ ਦੇ ਕੋਲ ਚਲੀ ਜਾਂਦੀ ਸੀ। ਖੈਰ ਜੋ ਵੀ ਸੀ, ਦੇਖਦੇ ਹੀ ਦੇਖਦੇ ਪੰਜ ਛੇ ਮਹੀਨੇ ਬੀਤ ਗਏ। ਮੈਨੂੰ ਮਾਹਵਾਰੀ ਵੀ ਆਉਣ ਲੱਗ ਗਈ ਸੀ। ਦੇਖਦੇ ਹੀ ਦੇਖਦੇ ਹਫ਼ਤਾ ਬੀਤ ਗਿਆ ਤੇ ਮਾਹਵਾਰੀ ਖਤਮ ਹੋਈ। ਜਿਸ ਦਿਨ ਮਾਹਵਾਰੀ ਖਤਮ ਹੋਈ, ਉਸ ਰਾਤ ਮੈਨੂੰ ਇੱਕ ਕਮਰੇ ਵਿੱਚ ਦੁਲਹਨ ਦੀ ਤਰ੍ਹਾਂ ਸੇਜ ਤੇ ਬਿਠਾ ਦਿੱਤਾ। ਮੈਂ ਦੁਲਹਨ ਬਣੀ ਬੈਠੀ ਸੀ ਤਾਂ ਦੇਖਿਆ ਕਿ ਮੇਰਾ ਪਤੀ ਕਮਰੇ ਵਿੱਚ ਆ ਰਿਹਾ ਸੀ। ਉਸ ਨੂੰ ਦੇਖ ਕੇ ਤਾਂ ਮੈਂ ਡਰ ਗਈ ਸੀ, ਕਿਉਂਕਿ ਉਹ ਬਹੁਤ ਹੀ ਨੌਜਵਾਨ ਤੇ ਹੱਟਾ-ਕੱਟਾ ਆਦਮੀ ਸੀ। ਉਸ ਦੀ ਉਮਰ ਲਗਭਗ ਪੱਚੀ ਸਾਲ ਦੀ ਹੋਵੇਗੀ। ਉਹ ਮੇਰੇ ਕੋਲ ਆਇਆ, ਮੇਰੇ ਚਿਹਰੇ ਨੂੰ ਛੂਹਣ ਲੱਗਿਆ, ਮੇਰੇ ਵਾਲਾਂ ਨੂੰ ਛੂਹਣ ਲੱਗਿਆ। ਮੈਂ ਡਰ ਕੇ ਕੰਬ ਰਹੀ ਸੀ। ਮੈਂ ਕਹਿ ਰਹੀ ਸੀ ਕਿ ਅੰਕਲ, ਮੈਨੂੰ ਛੱਡ ਦਿਓ। ਉਹ ਗੁੱਸੇ ਨਾਲ ਮੇਰੇ ਵੱਲ ਘੂਰ ਕੇ ਕਹਿਣ ਲੱਗਿਆ, ਸੁਣ, ਮੈਂ ਤੇਰਾ ਅੰਕਲ ਨਹੀਂ ਹਾਂ, ਮੈਂ ਤੇਰਾ ਪਤੀ ਹਾਂ। ਮੈਂ ਕਿਹਾ, ਠੀਕ ਹੈ। ਮੈਂ ਡਰ ਨਾਲ ਕੰਬ ਰਹੀ ਸੀ। ਮੈਨੂੰ ਕੁਝ ਸਮਝ ਨਹੀਂ ਆ ਰਿਹਾ ਸੀ ਕਿ ਮੈਂ ਕੀ ਕਰਾਂ, ਪਰ ਮੈਂ ਕਹਿ ਰਹੀ ਸੀ ਕਿ ਤੁਸੀਂ ਮੈਨੂੰ ਇਸ ਤਰ੍ਹਾਂ ਕਿਉਂ ਛੂਹ ਰਹੇ ਹੋ, ਮੈਨੂੰ ਚੰਗਾ ਨਹੀਂ ਲੱਗਦਾ। ਉਹ ਕਹਿਣ ਲੱਗਿਆ, ਪਾਗਲ, ਤੂੰ ਮੇਰੀ ਪਤਨੀ ਹੈ ਤੇ ਮੈਂ ਤੇਰਾ ਪਤੀ ਹਾਂ।
ਇਹ ਮੇਰਾ ਅਧਿਕਾਰ ਹੈ, ਮੈਂ ਤੈਨੂੰ ਕਿਤੋਂ ਵੀ ਛੂਹ ਸਕਦਾ। ਤੈਨੂੰ ਪਤਾ ਹੈ ਪਤੀ ਪਤਨੀ ਦੇ ਵਿੱਚ ਕੀ ਹੁੰਦਾ ਹੈ? ਮੈਂ ਜਾਣਦਾ ਹਾਂ ਤੈਨੂੰ ਨਹੀਂ ਪਤਾ ਹੋਵੇਗਾ, ਇਸ ਲਈ ਮੈਂ ਤੈਨੂੰ ਅੱਜ ਕਰਕੇ ਹੀ ਦੱਸੂੰਗਾ ਕਿ ਪਤੀ ਪਤਨੀ ਦੇ ਵਿੱਚ ਕੀ ਹੁੰਦਾ ਹੈ। ਤੂੰ ਡਰ ਨਾ, ਮੈਂ ਤੇਰੇ ਕੋਲ ਤੈਨੂੰ ਡਰਾਉਣ ਦੇ ਲਈ ਥੋੜ੍ਹਾ ਆਇਆ, ਮੈਂ ਤੈਨੂੰ ਪਿਆਰ ਕਰਨ ਦੇ ਲਈ ਆਇਆ ਹਾਂ। ਅਜਿਹਾ ਕਹਿ ਕੇ ਮੈਨੂੰ ਆਪਣੀਆਂ ਬਾਹਾਂ ਵਿੱਚ ਭਰ ਲਿਆ ਸੀ। ਮੈਂ ਉਸ ਨੂੰ ਮਨ੍ਹਾ ਕਰਦੀ ਰਹੀ, ਮੈਨੂੰ ਛੱਡ ਦੇ, ਮੈਨੂੰ ਬਹੁਤ ਤਕਲੀਫ ਹੋ ਰਹੀ ਹੈ, ਮੈਨੂੰ ਛੱਡ ਦੇ, ਮੈਂ ਇਹ ਸਭ ਨਹੀਂ ਕਰਨਾ। ਪਰ ਉਸ ਨੇ ਮੇਰੀ ਇੱਕ ਨਾ ਸੁਣੀ ਤੇ ਦਰਿੰਦਿਆਂ ਦੀ ਤਰ੍ਹਾਂ ਰਾਤ ਭਰ ਉਹ ਮੈਨੂੰ ਨੋਚਦਾ ਰਿਹਾ। ਉਸ ਨੇ ਮੇਰੇ ਤੇ ਬਿਲਕੁਲ ਵੀ ਤਰਸ ਨਹੀਂ ਕੀਤਾ। ਉਸ ਨੂੰ ਪਤਾ ਨਹੀਂ ਕਿ ਮੈਂ ਇਸ ਲਾਇਕ ਵੀ ਨਹੀਂ ਸੀ। ਤੇ ਫਿਰ ਸੁਬਾਹ ਹੋਈ ਤਾਂ ਮੇਰਾ ਪੂਰਾ ਸਰੀਰ ਦਰਦ ਨਾਲ ਫਟ ਰਿਹਾ ਸੀ। ਮੈਂ ਦਰਦ ਨਾਲ ਤੜਫ ਰਹੀ ਸੀ ਤੇ ਰੋ ਰਹੀ ਸੀ। ਸੁਬਾਹ ਮੇਰੀ ਦੀਦੀ ਮੇਰੇ ਕਮਰੇ ਵਿੱਚ ਆਈ ਤੇ ਬਿਸਤਰੇ ਸਮੇਟ ਕੇ ਮੈਨੂੰ ਬਾਹਰ ਲੈ ਆਈ। ਮੈਨੂੰ ਨਵਾ ਧਵਾ ਕੇ, ਕੱਪੜੇ ਪਵਾ ਕੇ ਉਹ ਆਰਾਮ ਕਰਨ ਦੇ ਲਈ ਕਹਿਣ ਲੱਗੀ। ਖਾਣਾ ਬਣਾਉਣ ਖੁਦ ਹੀ ਚਲੀ ਗਈ। ਮੇਰੇ ਲਈ ਉਹ ਖਾਣਾ ਵੀ ਲੈ ਕੇ ਆਈ। ਮੈਂ ਖਾਣਾ ਖਾਧਾ ਤੇ ਸੌਂ ਗਈ। ਮੈਂ ਬਹੁਤ ਰੋ ਰਹੀ ਸੀ। ਆਪਣੀ ਦੀਦੀ ਨੂੰ ਕਹਿ ਰਹੀ ਸੀ ਕਿ ਦੀਦੀ, ਤੁਸੀਂ ਮੈਨੂੰ ਛੱਡ ਕੇ ਨਾ ਜਾਇਓ, ਉਹ ਦਰਿੰਦਾ ਮੇਰੇ ਕੋਲ ਫਿਰ ਆਵੇਗਾ, ਮੇਰੇ ਨਾਲ ਫਿਰ ਉਹ ਸਭ ਕੁਝ ਕਰੇਗਾ, ਉਹ ਅਜੀਬ ਇਨਸਾਨ ਆ, ਉਸਨੇ ਮੇਰੇ ਨਾਲ ਬਹੁਤ ਗਲਤ ਕੀਤਾ। ਦੀਦੀ ਕਹਿਣ ਲੱਗੀ, ਘਬਰਾ ਨਾ ਜੋਤੀ, ਸਭ ਠੀਕ ਹੋ ਜਾਵੇਗਾ, ਦੇਖੀ ਤੂੰ ਬਿਲਕੁਲ ਠੀਕ ਹੋ ਜਾਵੇਂਗੀ, ਬਿਲਕੁਲ ਪਹਿਲਾਂ ਵਰਗੀ ਖੇਡਣ ਕੁੱਦਣ ਲੱਗੇਂਗੀ, ਤੈਨੂੰ ਘਬਰਾਉਣ ਦੀ ਕੋਈ ਜ਼ਰੂਰਤ ਨਹੀਂ, ਦੇਖ ਮੈਂ ਹੈ ਨਾ ਤੇਰੇ ਕੋਲ। ਦੀਦੀ ਨੇ ਮੈਨੂੰ ਸਮਝਾ ਕੇ ਕਮਰੇ ਤੋਂ ਜਾ ਚੁੱਕੀ ਸੀ ਤੇ ਮੈਂ ਸੌਂ ਗਈ। ਦੇਖਦੇ ਹੀ ਦੇਖਦੇ ਇੱਕ ਮਹੀਨਾ ਬੀਤ ਗਿਆ ਤਾਂ ਮੈਨੂੰ ਉਲਟੀਆਂ ਆਉਣ ਲੱਗੀਆਂ ਤੇ ਮੈਂ ਚੱਕਰ ਖਾ ਕੇ ਵਿਹੜੇ ਵਿੱਚ ਡਿੱਗ ਪਈ। ਮੇਰੀ ਸੱਸ ਤੇ ਦੀਦੀ ਭੱਜ ਕੇ ਮੇਰੇ ਕੋਲ ਆਈਆਂ। ਉਹਨਾਂ ਨੇ ਡਾਕਟਰ ਨੂੰ ਬੁਲਾਇਆ। ਡਾਕਟਰ ਨੇ ਮੇਰਾ ਚੈੱਕਅਪ ਕੀਤਾ ਤੇ ਦੱਸਿਆ ਕਿ ਮੈਂ ਪ੍ਰੈਗਨੈਂਟ ਹਾਂ। ਮੈਂ ਤਾਂ ਡਾਕਟਰ ਦੀਆਂ ਗੱਲਾਂ ਸੁਣ ਕੇ ਹੀ ਸਮਝ ਨਾ ਕੁਝ ਸਕੀ ਕਿ ਇਹ ਸਭ ਕੁਝ ਕੀ ਹੁੰਦਾ, ਇਹ ਲੋਕ ਕੀ ਕਹਿ ਰਹੇ ਨੇ ਕਿ ਮੈਂ ਪ੍ਰੈਗਨੈਂਟ ਹਾਂ, ਇਹ ਕਿਹੋ ਜਿਹੀ ਬਿਮਾਰੀ ਹੈ। ਮੈਨੂੰ ਨਹੀਂ ਪਤਾ ਸੀ ਕਿ ਪ੍ਰੈਗਨੈਂਟ ਦਾ ਮਤਲਬ ਕੀ ਹੁੰਦਾ। ਪਰ ਚੰਗੀ ਗੱਲ ਇਹ ਸੀ ਕਿ ਉਸੇ ਦਿਨ ਪਾਪਾ ਘਰ ਆਏ ਤੇ ਕਹਿਣ ਲੱਗੇ, ਤੇਰੀ ਮਾਂ ਬਿਲਕੁਲ ਠੀਕ ਹੋ ਗਈ। ਇਹ ਕਿਹੋ ਜਿਹਾ ਚਮਤਕਾਰ ਸੀ? ਅੱਜ ਪਤਾ ਲੱਗਿਆ ਕਿ ਮੈਂ ਪ੍ਰੈਗਨੈਂਟ ਹਾਂ ਤੇ ਅੱਜ ਹੀ ਪਤਾ ਲੱਗਿਆ ਕਿ ਮਾਂ ਠੀਕ ਹੋ ਗਈ। ਮੈਂ ਤਾਂ ਡਰ ਗਈ ਸੀ ਕਿਤੇ ਮਾਂ ਪਰੇਸ਼ਾਨ ਨਾ ਹੋ ਜਾਵੇ ਇਹ ਸੁਣ ਕੇ ਕਿ ਮੈਂ ਪ੍ਰੈਗਨੈਂਟ ਹਾਂ। ਖੈਰ, ਮਾਂ ਠੀਕ ਹੋ ਚੁੱਕੀ ਸੀ, ਇਸ ਗੱਲ ਦੀ ਮੈਨੂੰ ਬਹੁਤ ਖੁਸ਼ੀ ਸੀ। ਪਰ ਹੁਣ ਤਾਂ ਮੇਰੀ ਜ਼ਿੰਦਗੀ ਪੂਰੀ ਤਰ੍ਹਾਂ ਬਰਬਾਦ ਹੋ ਚੁੱਕੀ ਸੀ, ਕਿਉਂਕਿ ਮੇਰਾ ਵਿਆਹ ਅਜਿਹੇ ਇਨਸਾਨ ਨਾਲ ਹੋ ਚੁੱਕਿਆ ਸੀ ਜਿਸ ਦਾ ਮੇਰੇ ਨਾਲ ਕੋਈ ਜੋੜ ਨਹੀਂ ਸੀ। ਕੁਝ ਦਿਨਾਂ ਬਾਅਦ ਮੈਨੂੰ ਪਤਾ ਲੱਗਿਆ ਕਿ ਮੇਰੇ ਪਤੀ ਨੇ ਆਪਣੇ ਮਾਂ-ਪਿਓ ਤੋਂ ਲੁਕੋ ਕੇ ਹੀ ਇੱਕ ਹੋਰ ਵਿਆਹ ਕਰਵਾ ਕੇ ਰੱਖਿਆ। ਉਹ ਕੁੜੀ ਮੇਰੇ ਸੱਸ ਸਹੁਰੇ ਨੂੰ ਪਸੰਦ ਨਹੀਂ ਸੀ। ਮੈਨੂੰ ਇਹਨਾਂ ਸਾਰੀਆਂ ਗੱਲਾਂ ਦੀ ਕੋਈ ਜਾਣਕਾਰੀ ਨਹੀਂ ਸੀ ਤੇ ਨਾ ਹੀ ਮੈਨੂੰ ਕੋਈ ਸਮਝ ਆਉਂਦੀ ਸੀ। ਮੈਂ ਸੋਚਦੀ ਸੀ, ਚਲੋ ਇੱਕ ਹੋਰ ਪਤਨੀ ਹੈ ਤਾਂ ਉਸ ਨਾਲ ਮੇਰਾ ਕੀ ਵਿਗੜੇਗਾ।
ਮੇਰਾ ਤਾਂ ਹੁਣ ਉਸ ਇਨਸਾਨ ਨਾਲ ਵਿਆਹ ਹੋ ਹੀ ਚੁੱਕਿਆ, ਹੁਣ ਤਾਂ ਇਹ ਮੇਰਾ ਪਤੀ ਹੈ। ਇਸ ਤਰ੍ਹਾਂ ਟਾਈਮ ਬੀਤ ਰਿਹਾ ਸੀ। ਹੌਲੀ-ਹੌਲੀ ਪੰਜ ਮਹੀਨੇ ਬੀਤ ਚੁੱਕੇ ਸੀ। ਇਹਨਾਂ ਪੰਜ ਮਹੀਨਿਆਂ ਦੇ ਅੰਦਰ ਮੇਰਾ ਪੇਟ ਫੁੱਲਣ ਲੱਗਿਆ ਸੀ। ਮੈਂ ਡਰ ਗਈ ਸੀ। ਮੈਂ ਆਪਣੀ ਸੱਸ ਦੇ ਕੋਲ ਗਈ ਤੇ ਕਹਿਣ ਲੱਗੀ, ਮਾਂ ਜੀ, ਮੇਰਾ ਪੇਟ ਕਿਉਂ ਬਾਹਰ ਨੂੰ ਆ ਰਿਹਾ? ਮੇਰੇ ਪੇਟ ਵਿੱਚ ਅਜਿਹਾ ਕੀ ਹੈ? ਮੇਰੀ ਸੱਸ ਨੇ ਮੈਨੂੰ ਕਿਹਾ ਕਿ ਕੁਝ ਨਹੀਂ ਬੇਟਾ, ਇਸ ਤਰ੍ਹਾਂ ਹੁੰਦਾ ਹੀ ਹੈ, ਤੂੰ ਜਾ ਕੇ ਆਰਾਮ ਕਰ, ਸਭ ਠੀਕ ਹੋ ਜਾਵੇਗਾ। ਮੈਂ ਆਪਣੀ ਦੀਦੀ ਦੇ ਕੋਲ ਗਈ। ਮੇਰੀ ਦੀਦੀ ਵੀ ਇੰਨਾ ਨਹੀਂ ਜਾਣਦੀ ਸੀ, ਪਰ ਉਹਨਾਂ ਨੇ ਕਿਹਾ ਕਿ ਦੇਖ ਜੋਤੀ, ਤੂੰ ਪ੍ਰੈਗਨੈਂਟ ਆ, ਇਸ ਦਾ ਮਤਲਬ ਹੁੰਦਾ ਕਿ ਤੇਰੇ ਅੰਦਰ ਇੱਕ ਨੰਨ੍ਹੀ ਜਿਹੀ ਜਾਨ ਪਲ ਰਹੀ ਹੈ। ਇਸ ਨੰਨ੍ਹੀ ਜਿਹੀ ਜਾਨ ਨੂੰ ਕੁਝ ਹੀ ਦਿਨਾਂ ਵਿੱਚ ਤੂੰ ਜਨਮ ਦੇਵੇਂਗੀ। ਮੇਰੀ ਦੀਦੀ ਤਾਂ ਬਹੁਤ ਖੁਸ਼ ਸੀ। ਵਿਆਹ ਦੇ ਤਿੰਨ ਮਹੀਨੇ ਬਾਅਦ ਜੀਜਾ ਜੀ ਕਤਰ ਚਲੇ ਗਏ। ਉਹ ਉੱਥੇ ਜੌਬ ਕਰਦੇ ਸੀ ਤੇ ਬਹੁਤ ਚੰਗੇ ਇਨਸਾਨ ਸੀ। ਦੀਦੀ ਵੀ ਜੀਜਾ ਜੀ ਨੂੰ ਬਹੁਤ ਚਾਹੁੰਦੀ ਸੀ। ਦੀਦੀ ਦੀਆਂ ਗੱਲਾਂ ਸੁਣ ਕੇ ਮੈਂ ਚੁੱਪ ਹੋ ਗਈ ਤੇ ਚੁੱਪ ਕਰਕੇ ਆਪਣੇ ਕਮਰੇ ਵਿੱਚ ਆ ਕੇ ਬੈਠੀ ਸੀ। ਉਦੋਂ ਹੀ ਮੇਰਾ ਪਤੀ ਆਇਆ ਤੇ ਕਹਿਣ ਲੱਗਿਆ, ਸੁਣ, ਤੂੰ ਆਪਣਾ ਸਮਾਨ ਬੰਨ੍ਹ ਤੇ ਇਸ ਘਰ ਤੋਂ ਚਲਦੀ ਬਣ। ਮੈਂ ਤੇਰੇ ਨਾਲ ਹੁਣ ਨਹੀਂ ਰਹੂੰਗਾ, ਮੈਂ ਹੁਣ ਮਨਦੀਪ ਦੇ ਨਾਲ ਹੀ ਰਹੂੰਗਾ। ਉਹ ਮੇਰੀ ਘਰ ਵਾਲੀ ਆ ਤੇ ਮੈਂ ਉਸ ਨੂੰ ਬਹੁਤ ਮੁਹੱਬਤ ਕਰਦਾ। ਉਹ ਤਾਂ ਮੇਰੀ ਮੰਮੀ ਪਾਪਾ ਦੀ ਜਿੱਦ ਸੀ ਕਿ ਮੈਂ ਤੇਰੇ ਨਾਲ ਵਿਆਹ ਕਰਵਾਵਾਂ, ਕਿਉਂਕਿ ਉਹ ਚਾਹੁੰਦੇ ਸੀ ਕਿ ਮੈਂ ਲਵ ਮੈਰਿਜ ਨਾ ਕਰਾਂ, ਉਹਨਾਂ ਦੀ ਪਸੰਦ ਦੀ ਕੁੜੀ ਨਾਲ ਹੀ ਵਿਆਹ ਕਰਵਾਵਾਂ ਤੇ ਮੈਂ ਕਿਸੇ ਪਿੰਡ ਦੀ ਕੁੜੀ ਨਾਲ ਵਿਆਹ ਕਰਵਾਵਾਂ, ਤਾਂ ਕਿ ਉਹਨਾਂ ਦੇ ਕਹਿਣ ਤੇ ਇਹ ਵਿਆਹ ਕਰਵਾ ਲਿਆ ਸੀ। ਪਰ ਹੁਣ ਮੈਂ ਤੇਰੇ ਨਾਲ ਨਹੀਂ ਰਹਿ ਸਕਦਾ, ਇਸ ਲਈ ਤੂੰ ਆਪਣਾ ਸਮਾਨ ਬੰਨ੍ਹ ਤੇ ਇੱਥੋਂ ਨਿਕਲ। ਇਹ ਸੁਣ ਕੇ ਤਾਂ ਮੈਂ ਘਬਰਾ ਗਈ, ਕਿਉਂਕਿ ਹੁਣ ਮੈਂ ਵਿਆਹ ਦਾ ਪੂਰਾ ਮਤਲਬ ਵੀ ਜਾਣ ਚੁੱਕੀ ਸੀ ਤੇ ਇਹ ਆਦਮੀ ਜੋ ਕਹਿ ਰਿਹਾ ਸੀ ਉਹ ਮੈਨੂੰ ਛੱਡਣ ਦੀਆਂ ਗੱਲਾਂ ਕਰ ਰਿਹਾ ਸੀ ਤੇ ਮੈਂ ਅਜਿਹਾ ਹੁਣ ਨਹੀਂ ਕਰ ਸਕਦੀ ਸੀ ਤੇ ਮੈਂ ਉਸ ਨੂੰ ਨਹੀਂ ਛੱਡ ਸਕਦੀ ਸੀ, ਕਿਉਂਕਿ ਮੇਰੇ ਪਾਪਾ ਨੇ ਸਾਡਾ ਵਿਆਹ ਤੇ ਬਹੁਤ ਖਰਚ ਕੀਤਾ ਸੀ। ਪੂਰਾ ਇੱਕ ਲੱਖ ਰੁਪਇਆ ਉਹਨਾਂ ਨੇ ਜਮ੍ਹਾਂ ਕਰਕੇ ਲੋਕਾਂ ਤੋਂ ਮੰਗ ਕੇ ਹੀ ਸਾਡਾ ਵਿਆਹ ਕੀਤਾ ਸੀ ਤੇ ਇਹ ਆਦਮੀ ਮੈਨੂੰ ਛੱਡ ਦੇਵੇਗਾ ਹੁਣ ਤਾਂ ਮੇਰੇ ਪਾਪਾ ਜਿਉਂਦੇ ਜੀ ਮਰ ਜਾਣਗੇ। ਮੇਰਾ ਕੀ ਹੋਵੇਗਾ ਤੇ ਮੇਰੇ ਬੱਚੇ ਦਾ ਕੀ ਹੋਵੇਗਾ? ਮੈਂ ਰੋਂਦੀ ਹੋਈ ਆਪਣੀ ਸੱਸ ਸਹੁਰੇ ਦੇ ਕੋਲ ਚਲੀ ਗਈ। ਦੀਦੀ ਵੀ ਉੱਥੇ ਹੀ ਸੀ। ਮੈਂ ਰੋ ਰੋ ਕੇ ਕਹਿਣ ਲੱਗੀ ਕਿ ਦੇਖੋ ਗੁਰਵਿੰਦਰ ਜੀ ਕੀ ਕਹਿ ਰਹੇ ਨੇ, ਉਹ ਮੈਨੂੰ ਨਹੀਂ ਰੱਖਣਗੇ। ਮੇਰੀ ਸੱਸ ਪਰੇਸ਼ਾਨ ਹੋ ਗਈ। ਮੇਰੇ ਸਹੁਰਾ ਮੇਰੇ ਪਤੀ ਨੂੰ ਸਮਝਾਉਣ ਲੱਗਿਆ ਕਿ ਅਜਿਹਾ ਨਹੀਂ ਕਰ ਤੂੰ ਕਰ ਸਕਦਾ, ਤੈਨੂੰ ਉਸ ਦੇ ਨਾਲ ਹੀ ਰਹਿਣਾ ਪਵੇਗਾ। ਜੋਤੀ ਬਹੁਤ ਚੰਗੀ ਕੁੜੀ ਹੈ, ਇਹ ਤੇਰੇ ਬੱਚੇ ਦੀ ਮਾਂ ਵੀ ਬਣਨ ਵਾਲੀ ਹੈ, ਤੂੰ ਅਜਿਹਾ ਕਿਵੇਂ ਕਰ ਸਕਦਾ? ਤੈਨੂੰ ਜੋਤੀ ਦੇ ਨਾਲ ਹੀ ਹੁਣ ਰਹਿਣਾ ਹੋਵੇਗਾ। ਮੇਰੇ ਪਤੀ ਨੂੰ ਸਾਰੇ ਲੋਕ ਸਮਝਾ ਰਹੇ ਸੀ, ਪਰ ਉਹ ਕਿਸੇ ਦੀ ਨਹੀਂ ਸੁਣ ਰਿਹਾ ਸੀ। ਇਹ ਸਭ ਦੇਖ ਕੇ ਮੇਰੇ ਅੰਦਰ ਅਜੀਬ ਜਿਹੀ ਬੇਚੈਨੀ ਹੋਣ ਲੱਗੀ ਤੇ ਮੈਨੂੰ ਚੱਕਰ ਆਉਣ ਲੱਗੇ। ਮੇਰੇ ਪਤੀ ਮੈਨੂੰ ਹਸਪਤਾਲ ਲੈ ਕੇ ਚਲੇ ਗਏ। ਮੈਂ ਕਮ ਸੇ ਕਮ ਚਾਰ ਪੰਜ ਹਸਪਤਾਲਾਂ ਤੋਂ ਟਰਾਂਸਫਰ ਹੋ ਕੇ ਇਸ ਹਸਪਤਾਲ ਵਿੱਚ ਹੁਣ ਜਾ ਰਹੀ ਸੀ।
ਕਿਉਂਕਿ ਡਾਕਟਰ ਕਹਿ ਰਹੇ ਸੀ ਕਿ ਬੱਚੇ ਜਾਂ ਮਾਂ ਵਿੱਚੋਂ ਅਸੀਂ ਇੱਕ ਨੂੰ ਹੀ ਬਚਾ ਸਕਦੇ ਹਾਂ। ਡਾਕਟਰ ਮੇਰੇ ਪਤੀ ਤੇ ਗੁੱਸਾ ਕਰ ਰਹੇ ਸੀ ਕਿ ਤੂੰ ਉਸ ਕੁੜੀ ਦੀ ਉਮਰ ਦਾ ਤਾਂ ਲਿਹਾਜ਼ ਕਰ ਲਿਆ ਹੁੰਦਾ, ਕਿੰਨੀ ਘੱਟ ਉਮਰ ਦੀ ਕੁੜੀ ਆ ਤੇ ਉਹ ਮਾਂ ਬਣਨ ਵਾਲੀ ਹੈ, ਉਸ ਦੀ ਡਿਲੀਵਰੀ ਕਰਾਉਣਾ ਬਹੁਤ ਮੁਸ਼ਕਲ ਹੈ, ਸਾਨੂੰ ਹੁਣ ਬਹੁਤ ਰਿਸਕ ਚੱਕਣਾ ਪਵੇਗਾ। ਉਸ ਵਕਤ ਮੇਰੇ ਸਹੁਰਿਆਂ ਨੇ ਕਿਹਾ ਕਿ ਤੁਸੀਂ ਬੱਚੇ ਨੂੰ ਬਚਾਓ, ਮਾਂ ਦਾ ਕੀ ਹੈ, ਮਾਂ ਤਾਂ ਅਸੀਂ ਦੂਸਰੀ ਵੀ ਲੈ ਆਵਾਂਗੇ, ਤੁਸੀਂ ਸਾਡੇ ਖਾਨਦਾਨ ਦੇ ਚਿਰਾਗ ਨੂੰ ਬਚਾਓ। ਮੇਰੇ ਪਤੀ ਨੇ ਪੇਪਰ ਤੇ ਸਾਈਨ ਕਰ ਦਿੱਤੇ, ਪਰ ਇਹ ਮੇਰੀ ਖੁਸ਼ਨਸੀਬੀ ਸਮਝੋ ਜਾਂ ਬਦਕਿਸਮਤੀ, ਮੇਰਾ ਬੱਚਾ ਵੀ ਬਚ ਗਿਆ ਤੇ ਮੈਂ ਵੀ ਬਚ ਗਈ। ਮੇਰੇ ਮਾਂ-ਪਿਓ ਦੋਨੇ ਹਸਪਤਾਲ ਆਏ ਤੇ ਮੇਰੇ ਪਤੀ ਨੇ ਮੈਨੂੰ ਮੇਰੇ ਮਾਂ-ਪਿਓ ਦੇ ਨਾਲ ਹੀ ਭੇਜ ਦਿੱਤਾ। ਜਦੋਂ ਮੇਰਾ ਬੱਚਾ ਤਿੰਨ ਮਹੀਨਿਆਂ ਦਾ ਹੋਇਆ ਤਾਂ ਮੇਰਾ ਪਤੀ ਆਇਆ ਤੇ ਮੇਰੇ ਬੱਚੇ ਨੂੰ ਮੇਰੇ ਤੋਂ ਖੋਹ ਕੇ ਲੈ ਗਿਆ। ਮੇਰਾ ਪਤੀ ਕਹਿਣ ਲੱਗਿਆ ਕਿ ਜੋਤੀ, ਮੈਂ ਤੇਰੇ ਨਾਲ ਨਹੀਂ ਰਹੂੰਗਾ, ਮੈਂ ਆਪਣੀ ਪਹਿਲੀ ਪਤਨੀ ਦੇ ਨਾਲ ਹੀ ਰਹੂੰਗਾ ਤੇ ਆਪਣੇ ਬੱਚੇ ਨੂੰ ਮੈਂ ਉਸ ਦੀ ਗੋਦ ਵਿੱਚ ਪਾ ਦੇਵਾਂਗਾ। ਮੇਰਾ ਪਤੀ ਤਿੰਨ ਮਹੀਨਿਆਂ ਦਾ ਬੱਚਾ ਮੇਰੇ ਤੋਂ ਖੋਹ ਕੇ ਲੈ ਗਿਆ। ਪਾਪਾ ਜਦੋਂ ਘਰੇ ਆਏ ਤਾਂ ਮੈਂ ਆਪਣੇ ਪਾਪਾ ਨੂੰ ਰੋ ਰੋ ਕੇ ਦੱਸਿਆ। ਮਾਂ ਵੀ ਰੋ ਰਹੀ ਸੀ। ਮੇਰੇ ਪਾਪਾ ਮੈਨੂੰ ਸਮਝਾਉਣ ਲੱਗੇ ਤੇ ਕਹਿਣ ਲੱਗੇ, ਜੋਤੀ, ਤੂੰ ਪਰੇਸ਼ਾਨ ਨਾ ਹੋ, ਤੇਰੇ ਸਹੁਰੇ ਪੜ੍ਹੇ ਲਿਖੇ ਲੋਕ ਨੇ, ਉਹ ਚੰਗੇ ਨੇ, ਹੋ ਸਕਦਾ ਹੈ ਉਹ ਨਾਰਾਜ਼ ਹੋਣ ਤੇਰੇ ਨਾਲ, ਇਸ ਲਈ ਅਜਿਹਾ ਕਰ ਰਹੇ ਨੇ। ਇਸ ਤਰ੍ਹਾਂ ਕਰ, ਤੂੰ ਵਾਪਸ ਆਪਣੇ ਸਹੁਰੇ ਚਲੀ ਜਾ ਤੇ ਉੱਥੇ ਜਾ ਕੇ ਸਭ ਨੂੰ ਮਨਾ, ਤੇਰੇ ਸਹੁਰੇ ਜ਼ਰੂਰ ਮੰਨ ਜਾਣਗੇ। ਪਾਪਾ ਨੇ ਮੈਨੂੰ ਮੇਰੇ ਸਹੁਰੇ ਪਹੁੰਚਾ ਦਿੱਤਾ ਤੇ ਦਰਵਾਜ਼ੇ ਤੋਂ ਹੀ ਪਾਪਾ ਇਹ ਕਹਿ ਕੇ ਚਲੇ ਗਏ ਕਿ ਬੇਟੀ, ਆਪਣੇ ਪਿਓ ਦੀ ਇੱਜ਼ਤ ਬਚਾਉਣੀ ਆ ਤੂੰ, ਆਪਣੇ ਪਰਿਵਾਰ ਨੂੰ ਬਚਾਉਣਾ ਤੇਰਾ ਹੀ ਕੰਮ ਆ, ਇਹਨਾਂ ਮਾਮਲਿਆਂ ਵਿੱਚ ਨਹੀਂ ਮੈਂ ਬੋਲ ਸਕਦਾ, ਤੂੰ ਦੇਖ ਆਪਣੇ ਘਰ ਨੂੰ ਟੁੱਟਣ ਤੋਂ ਬਚਾ ਲੈ, ਸਹੁਰਿਆਂ ਦੇ ਤਾਨੇ ਚੁੱਪ ਕਰਕੇ ਬਰਦਾਸ਼ਤ ਕਰ ਲਵੀਂ। ਮੈਂ ਕਿਹਾ, ਠੀਕ ਹੈ ਪਾਪਾ। ਇੰਨੀ ਛੋਟੀ ਉਮਰ ਵਿੱਚ ਮੈਨੂੰ ਇੰਨੀਆਂ ਸਾਰੀਆਂ ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈ ਰਿਹਾ ਸੀ। ਮੈਂ ਇੰਨੀ ਘੱਟ ਉਮਰ ਵਿੱਚ, ਚੌਦਾਂ ਸਾਲ ਦੀ ਉਮਰ ਵਿੱਚ ਹੀ ਮਾਂ ਬਣ ਗਈ ਸੀ। ਮੈਂ ਬਦਕਿਸਮਤੀ ਨਾਲ ਬਚ ਗਈ ਸੀ। ਮੈਂ ਆਪਣੇ ਬੱਚੇ ਦੇ ਲਈ ਇੱਥੇ ਰਹਿਣ ਦੇ ਲਈ ਮਜਬੂਰ ਸੀ। ਮਾਂ ਬਣਨਾ ਕਿਸ ਨੂੰ ਕਹਿੰਦੇ ਨੇ, ਇਹ ਮੈਨੂੰ ਅੱਜ ਅਹਿਸਾਸ ਹੋਇਆ ਸੀ। ਮੈਨੂੰ ਮੇਰੇ ਬੱਚੇ ਦੇ ਨਾਲ ਰਹਿਣਾ ਸੀ। ਮੈਂ ਸਹੁਰੇ ਪਹੁੰਚੀ ਤਾਂ ਸਿੱਧਾ ਆਪਣੇ ਕਮਰੇ ਵਿੱਚ ਆਪਣੇ ਬੱਚੇ ਦੇ ਕੋਲ ਗਈ। ਮੈਂ ਆਪਣੇ ਬੱਚੇ ਨੂੰ ਗੋਦ ਵਿੱਚ ਚੁੱਕ ਲਿਆ ਤੇ ਸੀਨੇ ਨਾਲ ਲਗਾ ਲਿਆ। ਉਸ ਵਕਤ ਮੇਰਾ ਪਤੀ ਮੇਰੇ ਕਮਰੇ ਵਿੱਚ ਸੀ ਤੇ ਉਹਨਾਂ ਨੇ ਦਰਵਾਜ਼ਾ ਬੰਦ ਕੀਤਾ, ਬੱਚੇ ਨੂੰ ਖਿੱਚ ਕੇ ਬੈੱਡ ਤੇ ਰੱਖ ਦਿੱਤਾ। ਉਹਨਾਂ ਨੇ ਮੇਰੇ ਤੇ ਹੱਥ ਵੀ ਚੁੱਕਿਆ ਤੇ ਬੈਲਟ ਕੱਢ ਕੇ ਮੇਰੇ ਬਦਨ ਤੇ ਬੈਲਟ ਮਾਰ-ਮਾਰ ਕੇ ਉਸਨੇ ਮੇਰੇ ਪ੍ਰਾਈਵੇਟ ਪਾਰਟ ਤੇ ਵੀ ਇੰਨਾ ਮਾਰਿਆ ਕਿ ਮੈਂ ਤੜਫਦੀ ਸੀ। ਬਾਹਰ ਮੇਰੇ ਸੱਸ ਸਹੁਰਾ ਦਰਵਾਜ਼ਾ ਖੋਲ੍ਹਣ ਦੀ ਕੋਸ਼ਿਸ਼ ਕਰ ਰਹੇ ਸੀ। ਮੇਰੀ ਭੈਣ ਵਿੱਚ ਵੀ ਚੀਕ ਰਹੀ ਸੀ, ਰੋ ਰਹੀ ਸੀ। ਮੈਂ ਆਪਣੇ ਪਤੀ ਨੂੰ ਹੱਥ ਜੋੜ ਰਹੀ ਸੀ, ਪਲੀਜ਼ ਮੈਨੂੰ ਇਸ ਘਰ ਵਿੱਚੋਂ ਨਾ ਕੱਢੋ, ਮੈਂ ਆਪਣੇ ਬੱਚੇ ਦੇ ਨਾਲ ਰਹਿ ਲਵਾਂਗੀ, ਮੈਂ ਤੁਹਾਡੀ ਦੂਸਰੀ ਪਤਨੀ ਨੂੰ ਵੀ ਬਰਦਾਸ਼ਤ ਕਰ ਲਵਾਂਗੀ, ਮੈਨੂੰ ਇਸੇ ਘਰ ਵਿੱਚ ਥੋੜ੍ਹੀ ਜਿਹੀ ਜਗ੍ਹਾ ਦੇ ਦਿਓ। ਪਰ ਉਹ ਜਲਾਦ ਨਹੀਂ ਮੰਨਿਆ ਤੇ ਮੈਨੂੰ ਘੜੀਸਦਾ ਹੋਇਆ ਘਰ ਤੋਂ ਬਾਹਰ ਲੈ ਆਇਆ।
ਮੈਂ ਰੋਂਦੀ ਹੋਈ ਘਰ ਤੋਂ ਬਾਹਰ ਨਿਕਲ ਗਈ। ਹੁਣ ਮੈਂ ਆਪਣੀ ਕਿਸਮਤ ਨੂੰ ਕੋਸ ਰਹੀ ਸੀ। ਮੈਂ ਖੁਦ ਨੂੰ ਮਾਰਨ ਦੀ ਕੋਸ਼ ਕੋਸ਼ਿਸ਼ ਕੀਤੀ। ਮੈਂ ਸੋਚ ਲਿਆ ਸੀ ਕਿ ਅੱਜ ਮੈਂ ਆਪਣੀ ਜ਼ਿੰਦਗੀ ਖਤਮ ਕਰ ਲਵਾਂਗੀ, ਪਰ ਬਦਕਿਸਮਤੀ ਨਾਲ ਮੈਂ ਮਰ ਵੀ ਨਾ ਸਕੀ। ਮੇਰੀ ਭੈਣ ਨੂੰ ਵੀ ਮੇਰੇ ਤੇ ਕੀਤੇ ਹੋਏ ਜ਼ੁਲਮ ਬਰਦਾਸ਼ਤ ਨਾ ਹੋਏ, ਉਹ ਵੀ ਉਸ ਘਰ ਨੂੰ ਛੱਡ ਕੇ ਚਲੀ ਆਈ। ਮੈਂ ਥਾਣੇ ਗਈ, ਪਰ ਮੇਰੀ ਕਿਸੇ ਨੇ ਨਾ ਸੁਣੀ। ਮੈਂ ਪੁਲਿਸ ਵਾਲੇ ਨੂੰ ਰਿਕੁਐਸਟ ਕੀਤੀ, ਪਰ ਉਸਨੇ ਕੋਈ ਜਵਾਬ ਨਹੀਂ ਦਿੱਤਾ ਸੀ। ਉਸਨੇ ਕਿਹਾ ਕਿ ਦੇਖੋ, ਕੇਸ ਨਾ ਕਰੋ, ਕਿਉਂਕਿ ਤੂੰ ਇੰਨੀ ਅਮੀਰ ਨਹੀਂ ਕਿ ਕੇਸ ਮੁਕੱਦਮਾ ਲੜ ਸਕੇ, ਉਸ ਵਿੱਚ ਬਹੁਤ ਪੈਸਾ ਲੱਗੂਗਾ, ਤੂੰ ਗਰੀਬ ਹੈ, ਤੇਰਾ ਕੋਈ ਸਾਥ ਵੀ ਦੇਣ ਵਾਲਾ ਨਹੀਂ, ਮੈਂ ਵੀ ਕੁਝ ਨਹੀਂ ਕਰ ਸਕਦਾ ਕਿਉਂਕਿ ਉਹ ਪੈਸੇ ਦੇ ਕੇ ਕੇਸ ਜਿੱਤ ਜਾਣਗੇ। ਇਸ ਲਈ ਇਸ ਤਰ੍ਹਾਂ ਕਰ, ਤੂੰ ਮੇਰੇ ਨਾਲ ਗੱਲ ਕਰ ਲਿਆ ਕਰ। ਇਹ ਸੁਣ ਕੇ ਤਾਂ ਮੇਰੇ ਰੋਂਗਟੇ ਖੜ੍ਹੇ ਹੋ ਗਏ। ਮੈਂ ਕਿਹਾ, ਠੀਕ ਹੈ ਸਾਹਿਬ, ਤੁਸੀਂ ਜੋ ਕਹਿਣਾ ਸੀ ਉਹ ਕਹਿ ਦਿੱਤਾ, ਮੈਂ ਕੀ ਕਰਨਾ ਹੈ ਤੁਹਾਨੂੰ ਦੱਸਣ ਦੀ ਜ਼ਰੂਰਤ ਨਹੀਂ। ਮੈਨੂੰ ਉਸ ਇਨਸਾਨ ਦੇ ਨਾਲ ਹੁਣ ਨਹੀਂ ਰਹਿਣਾ, ਪਰ ਤੁਹਾਡੇ ਨਾਲ ਰਿਕੁਐਸਟ ਆ ਕਿ ਮੇਰਾ ਬੱਚਾ ਮੈਨੂੰ ਵਾਪਸ ਦਵਾ ਦਿਓ। ਉਹ ਪੁਲਿਸ ਵਾਲਾ ਕਹਿਣ ਲੱਗਿਆ, ਬੱਚਾ ਤੈਨੂੰ ਨਹੀਂ ਮਿਲ ਸਕਦਾ, ਉਹ ਬੱਚਾ ਤੇਰੇ ਪਤੀ ਨੂੰ ਹੀ ਦਿੱਤਾ ਜਾਵੇਗਾ, ਕਿਉਂਕਿ ਉਸ ਦਾ ਪਾਲਣ ਪੋਸ਼ਣ ਉਹ ਚੰਗੀ ਤਰ੍ਹਾਂ ਕਰ ਸਕਦਾ। ਤੂੰ ਅਜੇ ਪੰਦਰਾਂ ਸੋਲਾਂ ਸਾਲਾਂ ਦੀ ਬੱਚੀ ਐ ਤੇ ਬੱਚਾ ਤੈਨੂੰ ਉਦੋਂ ਵੀ ਹੀ ਮਿਲ ਸਕਦਾ ਜਦੋਂ ਤੂੰ ਅਠਾਰਾਂ ਸਾਲਾਂ ਦੀ ਹੋਵੇਂਗੀ। ਮੈਂ ਪੁਲਿਸ ਵਾਲੇ ਦੇ ਸਾਹਮਣੇ ਹੱਥ ਜੋੜਨ ਲੱਗੀ। ਮੈਂ ਬੋਲੀ, ਸਾਹਿਬ ਕੁਝ ਵੀ ਕਰੋ, ਪਰ ਮੈਨੂੰ ਮੇਰਾ ਬੱਚਾ ਦਵਾ ਦਿਓ। ਵਕੀਲ ਕਹਿਣ ਲੱਗਾ, ਠੀਕ ਹੈ, ਮੈਂ ਕੋਸ਼ਿਸ਼ ਕਰਦਾ ਕਿ ਬੱਚਾ ਤੈਨੂੰ ਮਿਲੇ, ਬਸ ਤੂੰ ਇੱਕ ਲੱਖ ਰੁਪਏ ਦਾ ਇੰਤਜ਼ਾਮ ਕਰ। ਮੈਂ ਲੱਖ ਦਾ ਇੰਤਜ਼ਾਮ ਵੀ ਕਰ ਲਿਆ ਤੇ ਵਕੀਲ ਦੇ ਪੁਲਿਸ ਨੂੰ ਵੀ ਦੇ ਦਿੱਤੇ, ਪਰ ਮੇਰੀ ਬਦਕਿਸਮਤੀ ਇੱਥੇ ਵੀ ਦੇਖੋ ਰੰਗ ਲਿਆਈ। ਮੈਂ ਕੇਸ ਹਾਰ ਗਈ ਤੇ ਮੇਰਾ ਬੱਚਾ ਪਤੀ ਨੂੰ ਮਿਲ ਗਿਆ। ਮੈਂ ਆਪਣੇ ਪਤੀ ਦੇ ਸਾਹਮਣੇ ਹੱਥ ਜੋੜ ਕੇ ਖੜ੍ਹੀ ਸੀ ਕਿ ਬੱਚਾ ਮੈਨੂੰ ਦੇ ਦੇ। ਉਸਦੇ ਪੈਰਾਂ ਵਿੱਚ ਵੀ ਡਿੱਗੀ, ਉਸ ਤੋਂ ਭੀਖ ਮੰਗਣ ਲੱਗੀ। ਮੈਂ ਉਸ ਨੂੰ ਕਿਹਾ ਕਿ ਮੈਨੂੰ ਮੇਰਾ ਬੱਚਾ ਦੇ ਦਿਓ ਪਲੀਜ਼, ਉਹ ਬਿਨਾਂ ਮਾਂ ਦੇ ਮਰ ਜਾਵੇਗਾ, ਅਜੇ ਉਹ ਬਹੁਤ ਛੋਟਾ, ਉਸ ਨੂੰ ਮੇਰੀ ਜ਼ਰੂਰਤ ਆ। ਪਰ ਉਸ ਇਨਸਾਨ ਨੂੰ ਉਸ ਮਾਸੂਮ ਬੱਚੇ ਤੇ ਬਿਲਕੁਲ ਵੀ ਤਰਸ ਨਹੀਂ ਆਇਆ। ਸੀਨਾ ਚੌੜਾ ਕਰਕੇ ਕਹਿਣ ਲੱਗਿਆ, ਦੇਖੋ ਮਾਂ ਦਾ ਇੰਤਜ਼ਾਮ ਤਾਂ ਮੈਂ ਕਰ ਲਿਆ, ਦੇਖ ਮੇਰੀ ਪਹਿਲੀ ਪਤਨੀ ਵੀ ਪ੍ਰੈਗਨੈਂਟ ਸੀ, ਪਰ ਬੱਚਾ ਦੁਨੀਆ ਵਿੱਚ ਆਉਣ ਤੋਂ ਪਹਿਲਾਂ ਹੀ ਰੱਬ ਨੂੰ ਪਿਆਰਾ ਹੋ ਗਿਆ ਤੇ ਮੈਂ ਇਹ ਦੂਜਾ ਬੱਚਾ ਕਿਸੇ ਕੀਮਤ ਤੇ ਨਹੀਂ ਖੋਹਣਾ ਚਾਹੁੰਦਾ, ਕਿਉਂਕਿ ਮੇਰੀ ਪਹਿਲੀ ਪਤਨੀ ਹੁਣ ਕਦੇ ਮਾਂ ਨਹੀਂ ਬਣ ਸਕਦੀ। ਇਸ ਲਈ ਤਾਂ ਮੈਂ ਇਹ ਕੇਸ ਜਿੱਤ ਗਿਆ। ਹਾਂ, ਤੈਨੂੰ ਕੀ ਲੱਗਦਾ? ਕੋਰਟ ਨੇ ਮੈਨੂੰ ਵੈਸੇ ਬੱਚਾ ਨਹੀਂ ਦਿੱਤਾ, ਬੱਚੇ ਦੇ ਕੋਲ ਮਾਂ ਵੀ ਆ ਤੇ ਪਿਓ ਵੀ, ਤੈਨੂੰ ਜ਼ਿਆਦਾ ਬੱਚੇ ਦੀ ਫਿਕਰ ਕਰਨ ਦੀ ਜ਼ਰੂਰਤ ਨਹੀਂ। ਵਕੀਲ ਦਾ ਕਹਿਣਾ ਸੀ ਕਿ ਬੱਚਾ ਤੁਹਾਨੂੰ ਨਹੀਂ ਮਿਲ ਸਕਦਾ, ਇੱਕ ਤਾਂ ਤੁਹਾਡੀ ਉਮਰ ਅਠਾਰਾਂ ਸਾਲ ਦੀ ਨਹੀਂ ਹੋਈ, ਤੁਸੀਂ ਵੀ ਬਹੁਤ ਛੋਟੇ ਹੋ, ਤੁਸੀਂ ਬੱਚੇ ਦੀ ਜ਼ਿੰਮੇਵਾਰੀ ਨਹੀਂ ਚੁੱਕ ਸਕਦੇ। ਉਹਨਾਂ ਦਾ ਇਹ ਕਹਿਣਾ ਸੀ ਕਿ ਮੈਂ ਤਾਂ ਉੱਥੇ ਹੀ ਬੇਹੋਸ਼ ਹੋ ਕੇ ਡਿੱਗ ਪਈ। ਮੰਮੀ ਪਾਪਾ ਨੇ ਮੈਨੂੰ ਕਿਸ ਤਰ੍ਹਾਂ ਸੰਭਾਲਿਆ ਤੇ ਮੈਨੂੰ ਘਰੇ ਲੈ ਕੇ ਆ ਗਏ। ਮੈਨੂੰ ਹੋਸ਼ ਆਇਆ ਤਾਂ ਮੈਂ ਸਿਰਫ ਆਪਣੇ ਬੱਚੇ ਨੂੰ ਲੱਭ ਰਹੀ ਸੀ।
ਮੈਨੂੰ ਬਹੁਤ ਰੋਣਾ ਆ ਰਿਹਾ ਸੀ। ਮੈਂ ਕੰਧਾਂ ਵਿੱਚ ਸਿਰ ਦੇ ਕੇ ਆਪਣੇ ਆਪ ਨੂੰ ਮਾਰ ਦੇਣ ਦੀ ਵੀ ਕੋਸ਼ਿਸ਼ ਕਰ ਰਹੀ ਸੀ। ਮੈਨੂੰ ਮੇਰਾ ਬੱਚਾ ਬਹੁਤ ਯਾਦ ਆਉਂਦਾ ਸੀ। ਇਸ ਤਰ੍ਹਾਂ ਕਰਦੇ ਕਰਦੇ ਕਾਫੀ ਦਿਨ ਬੀਤ ਗਏ। ਪਾਪਾ ਨੇ ਮੈਨੂੰ ਰਿਸ਼ਤੇਦਾਰਾਂ ਦੇ ਘਰ ਭੇਜ ਦਿੱਤਾ। ਮੈਂ ਮਾਸੀ ਦੇ ਘਰੇ ਚਲੀ ਗਈ। ਇੱਥੇ ਮਾਸੀ ਦੇ ਘਰੇ ਚਾਰ ਸਾਲ ਤੱਕ ਰਹੀ। ਮਾਸੀ ਦਾ ਇੱਕ ਬੇਟਾ ਜਰਮਨ ਸੀ। ਜਰਮਨ ਮੈਨੂੰ ਬਹੁਤ ਚੰਗਾ ਲੱਗਦਾ ਸੀ। ਉਹ ਪੜ੍ਹਿਆ ਲਿਖਿਆ ਸੀ। ਮੇਰੀ ਸਾਰੀ ਹਕੀਕਤ ਉਸ ਨੂੰ ਪਤਾ ਸੀ। ਮੈਂ ਆਪਣੇ ਬੀਤੇ ਹੋਏ ਕੱਲ੍ਹ ਦੇ ਬਾਰੇ ਵਿੱਚ ਉਸ ਨੂੰ ਸਭ ਕੁਝ ਦੱਸ ਦਿੱਤਾ ਸੀ। ਜਰਮਨ ਹਰ ਸਮੇਂ ਮੈਨੂੰ ਹਸਾਉਣ ਦੀ ਕੋਸ਼ਿਸ਼ ਕਰਦਾ। ਉਹ ਬਹੁਤ ਚੰਗਾ ਮੁੰਡਾ ਸੀ। ਉਹ ਚੰਗੀ ਨੌਕਰੀ ਕਰਦਾ ਸੀ। ਉਸ ਦੀ ਇਨਕਮ ਵੀ ਕਾਫੀ ਚੰਗੀ ਸੀ। ਉਸ ਨੇ ਮੇਰੀ ਅੱਗੇ ਦੀ ਪੜ੍ਹਾਈ ਕੰਪਲੀਟ ਕਰਵਾਈ। ਮੈਂ ਇੱਥੇ ਬਹੁਤ ਖੁਸ਼ ਸੀ। ਪਾਪਾ ਨਾਲ ਗੱਲ ਕਰਦੀ ਰਹਿੰਦੀ ਸੀ। ਪਾਪਾ ਨੂੰ ਦੱਸਦੀ ਸੀ ਕਿ ਮੈਂ ਇੱਥੇ ਬਿਲਕੁਲ ਠੀਕ ਹਾਂ। ਮੈਂ ਵੀ ਪਾਪਾ ਨੂੰ ਕਹਿ ਦਿੰਦੀ, ਮਾਂ ਪਰੇਸ਼ਾਨ ਨਾ ਹੋਵੇ ਤੇ ਦੀਦੀ ਨੂੰ ਕਹੋ ਕਿ ਉਹ ਜੀਜਾ ਜੀ ਨੂੰ ਮਨਾ ਲੈਣ ਤੇ ਜੀਜਾ ਜੀ ਦੇ ਨਾਲ ਬਾਹਰ ਵਿਦੇਸ਼ ਹੀ ਚਲੀ ਜਾਵੇ। ਮੇਰੇ ਜੀਜਾ ਜੀ ਕਤਰ ਵਿੱਚ ਕੰਮ ਕਰਦੇ ਸੀ। ਜੀਜਾ ਜੀ ਦੀ ਕੋਈ ਗਲਤੀ ਨਹੀਂ ਸੀ। ਉਹ ਉਹਨਾਂ ਜ਼ਾਲਮਾਂ ਦੇ ਨਾਲ ਨਹੀਂ ਰਹਿੰਦੇ ਸੀ। ਮੇਰੇ ਕਹਿਣ ਤੇ ਦੀਦੀ ਨੇ ਜੀਜਾ ਜੀ ਦੇ ਨਾਲ ਰਹਿਣ ਦਾ ਫੈਸਲਾ ਕਰ ਲਿਆ। ਜੀਜਾ ਜੀ ਦੀਦੀ ਨੂੰ ਵੀ ਵਿਦੇਸ਼ ਕਤਰ ਹੀ ਲੈ ਗਏ। ਉਹ ਆਪਣੀ ਜ਼ਿੰਦਗੀ ਵਿੱਚ ਹੁਣ ਖੁਸ਼ ਰਹਿਣ ਲੱਗੇ। ਮੈਨੂੰ ਵੀ ਬਹੁਤ ਖੁਸ਼ੀ ਹੋਈ ਸੀ, ਕਿਉਂਕਿ ਮੇਰੀ ਵਜ੍ਹਾ ਦੇ ਨਾਲ ਹੀ ਦੀਦੀ ਉਹ ਘਰ ਛੱਡ ਕੇ ਆ ਗਈ ਸੀ। ਦੀਦੀ ਨੇ ਕਿਹਾ ਕਿ ਮੈਂ ਉਸ ਘਰ ਵਿੱਚ ਹੁਣ ਨਹੀਂ ਰਹਿ ਸਕਦੀ। ਦੀਦੀ ਤਿਆਰ ਹੋ ਗਈ ਤੇ ਉਹਨਾਂ ਨੇ ਦੀਦੀ ਨੂੰ ਵੀ ਕਤਰ ਹੀ ਬੁਲਾ ਲਿਆ। ਖੈਰ, ਹੁਣ ਮੇਰੇ ਮੰਮੀ ਪਾਪਾ ਵੀ ਚੰਗੀ ਤਰ੍ਹਾਂ ਰਹਿ ਰਹੇ ਨੇ। ਮੈਂ ਉਹਨਾਂ ਦੇ ਨਾਲ ਗੱਲ ਕਰਦੀ ਰਹਿੰਦੀ ਸੀ। ਇੱਧਰ ਜਰਮਨ ਤੇ ਮੇਰੀ ਮਾਸੀ ਪੂਰੀ ਕੋਸ਼ਿਸ਼ ਕਰਦੇ ਸੀ ਕਿ ਮੈਂ ਆਪਣੀਆਂ ਪੁਰਾਣੀਆਂ ਯਾਦਾਂ ਨੂੰ ਭੁੱਲ ਜਾਵਾਂ, ਮੇਰੇ ਨਾਲ ਜੋ ਵੀ ਹੋਇਆ ਉਹ ਮੈਂ ਭੁੱਲ ਜਾਵਾਂ। ਪਰ ਮੈਂ ਕਿਵੇਂ ਭੁੱਲ ਸਕਦੀ ਸੀ ਉਹ ਸਾਰੀਆਂ ਗੱਲਾਂ, ਉਹ ਸਾਰੇ ਹਾਲਾਤ ਜੋ ਮੇਰੇ ਨਾਲ ਬੀਤੇ ਸੀ, ਜੋ ਜ਼ਖਮ ਅੱਜ ਵੀ ਮੇਰੇ ਸਰੀਰ ਤੇ ਮੌਜੂਦ ਸੀ। ਇੱਕ ਦਿਨ ਮੈਂ ਰੋ ਰਹੀ ਸੀ ਤਾਂ ਜਰਮਨ ਮੇਰੇ ਕੋਲ ਆਇਆ ਤੇ ਕਹਿਣ ਲੱਗਾ, ਜੋਤੀ, ਤੂੰ ਬੁਰਾ ਨਾ ਮੰਨੇ ਤਾਂ ਇੱਕ ਗੱਲ ਕਹਾਂ। ਮੈਂ ਜਰਮਨ ਨੂੰ ਕਿਹਾ, ਹਾਂ ਬੋਲ, ਕੀ ਚਾਹੁੰਦਾ ਤੂੰ? ਜਰਮਨ ਕਹਿਣ ਲੱਗਾ, ਤੈਨੂੰ ਜੇ ਦੁਬਾਰਾ ਵਿਆਹ ਕਰਨ ਦਾ ਮੌਕਾ ਮਿਲੇ ਤਾਂ ਤੂੰ ਕੀ ਕਰੇਂਗੀ? ਮੈਂ ਕਿਹਾ, ਬਿਲਕੁਲ ਵੀ ਨਹੀਂ, ਮੈਨੂੰ ਨਫ਼ਰਤ ਹੈ ਵਿਆਹ ਦੇ ਨਾਮ ਤੋਂ। ਮੈਂ ਆਪਣੀ ਜ਼ਿੰਦਗੀ ਵਿੱਚ ਕਾਮਯਾਬੀ ਹਾਸਲ ਕਰਨਾ ਚਾਹੁੰਦੀ ਹਾਂ। ਮੈਂ ਆਪਣੇ ਪੈਰਾਂ ਤੇ ਖੜ੍ਹਾ ਹੋਣਾ ਚਾਹੁੰਦੀ ਹਾਂ। ਮਾਸੀ ਨੇ ਕਿਹਾ, ਠੀਕ ਹੈ ਜੋਤੀ, ਇਹ ਚੰਗੀ ਗੱਲ ਹੈ, ਪਰ ਜੇ ਤੈਨੂੰ ਚੰਗਾ ਮੁੰਡਾ ਮਿਲੇ ਤਾਂ ਤੂੰ ਕੀ ਵਿਆਹ ਨਹੀਂ ਕਰ ਸਕਦੀ? ਮੈਂ ਕਿਹਾ, ਬਿਲਕੁਲ ਨਹੀਂ। ਚੰਗੇ ਤਾਂ ਉਹ ਲੋਕ ਵੀ ਸੀ, ਪੜ੍ਹੇ ਲਿਖੇ ਸੀ, ਪਰ ਕੀ ਹੋਇਆ ਬਾਅਦ ਵਿੱਚ ਜਦੋਂ ਹਕੀਕਤ ਸਾਹਮਣੇ ਆਈ ਤਾਂ ਮੇਰੇ ਨਾਲ ਕੀ ਹੋਇਆ? ਇੰਨੀ ਛੋਟੀ ਉਮਰ ਵਿੱਚ ਮੈਂ ਬਹੁਤ ਕੁਝ ਦੇਖਿਆ। ਮੈਂ ਵਿਆਹ ਦੇ ਨਾਮ ਤੇ ਵੀ ਸਹਿਮ ਜਾਂਦੀ ਸੀ, ਮੈਨੂੰ ਡਰ ਲੱਗਦਾ ਸੀ। ਜਰਮਨ ਕਹਿਣ ਲੱਗਿਆ, ਜੋਤੀ, ਤੂੰ ਕਿਉਂ ਡਰਦੀ ਐ? ਮੈਂ ਹੈਗਾ ਨਾ ਤੇਰੇ ਨਾਲ। ਦੇਖ, ਤੂੰ ਬੁਰਾ ਨਾ ਮੰਨੇ ਤਾਂ ਮੈਂ ਤੇਰੇ ਨਾਲ ਵਿਆਹ ਕਰਵਾ ਸਕਦਾ।
ਤੂੰ ਮੇਰੇ ਨਾਲ ਵਿਆਹ ਕਰਵਾਉਣ ਨੂੰ ਤਿਆਰ ਹੈ? ਜਰਮਨ ਦੀਆਂ ਅਜਿਹੀਆਂ ਗੱਲਾਂ ਨਾਲ ਤਾਂ ਮੇਰੇ ਰੋਂਗਟੇ ਹੀ ਖੜ੍ਹੇ ਹੋ ਗਏ ਕਿ ਇਹ ਕਿਵੇਂ ਹੋ ਸਕਦਾ? ਜਰਮਨ ਮੇਰੇ ਬਾਰੇ ਵਿੱਚ ਸਭ ਕੁਝ ਜਾਣਦਾ ਸੀ ਤੇ ਇੰਨਾ ਕੁਝ ਜਾਣਦੇ ਹੋਏ ਜਰਮਨ ਮੇਰੇ ਨਾਲ ਵਿਆਹ ਕਿਵੇਂ ਕਰਵਾ ਸਕਦਾ ਸੀ? ਜਰਮਨ ਇੱਕ ਬਹੁਤ ਚੰਗਾ ਮੁੰਡਾ, ਉਸ ਨੂੰ ਤਾਂ ਕੋਈ ਵੀ ਚੰਗੀ ਕੁੜੀ ਮਿਲ ਸਕਦੀ ਸੀ ਤੇ ਇੰਨਾ ਚੰਗੀ ਨਾ ਉਹ ਨੌਕਰੀ ਕਰਦਾ ਸੀ, ਫਿਰ ਉਹ ਮੇਰੇ ਵਰਗੀ ਕੁੜੀ ਨਾਲ ਵਿਆਹ ਕਰਵਾਉਣ ਦੇ ਲਈ ਤਿਆਰ ਕਿਵੇਂ ਹੋ ਸਕਦਾ? ਜਰਮਨ ਕਹਿਣ ਲੱਗਿਆ, ਦੇਖ ਜੋਤੀ, ਮੈਂ ਮਾਂ ਨਾਲ ਗੱਲ ਕਰੂੰਗਾ, ਤੂੰ ਇੱਕ ਵਾਰ ਹਾਂ ਕਰ ਦੇ, ਤੇਰੀ ਜ਼ਿੰਦਗੀ ਵਿੱਚ ਜੋ ਵੀ ਦੁੱਖ ਨੇ ਉਹ ਸਾਰੇ ਮੈਂ ਖਤਮ ਕਰ ਦੇਵਾਂਗਾ। ਮੈਂ ਤੇਰੇ ਨਾਲ ਵਾਅਦਾ ਕਰਦਾ, ਮੈਂ ਤੇਰੀ ਜ਼ਿੰਦਗੀ ਦੇ ਸਾਰੇ ਜ਼ਖਮਾਂ ਨੂੰ ਮਿਟਾ ਦੇਵਾਂਗਾ ਆਪਣੀ ਮੁਹੱਬਤ ਦੇ ਨਾਲ। ਤੇ ਸੱਚ ਕਹਾਂ ਤਾਂ ਜਦੋਂ ਤੋਂ ਤੂੰ ਆਈ ਐ ਨਾ ਮੇਰੀ ਜ਼ਿੰਦਗੀ ਵਿੱਚ, ਮੈਂ ਤੈਨੂੰ ਮੁਹੱਬਤ ਕਰਨ ਲੱਗਿਆ ਤੇਰੇ ਇਸ ਮਾਸੂਮ ਚਿਹਰੇ। ਤੈਨੂੰ ਪਤਾ ਹੈ ਤੂੰ ਬਹੁਤ ਚੰਗੀ ਕੁੜੀ ਐ। ਮੇਰੀ ਮਾਂ ਨੂੰ ਵੀ ਇਸ ਗੱਲ ਤੇ ਕੋਈ ਇਤਰਾਜ਼ ਨਹੀਂ ਹੋਵੇਗਾ, ਮੈਂ ਮਾਂ ਨੂੰ ਮਨਾ ਲਵਾਂਗਾ। ਮੈਂ ਜਰਮਨ ਨੂੰ ਕਿਹਾ, ਨਹੀਂ, ਅਜਿਹਾ ਨਹੀਂ ਹੋ ਸਕਦਾ, ਮੈਂ ਤੇਰੇ ਨਾਲ ਵਿਆਹ ਨਹੀਂ ਕਰਵਾ ਸਕਦੀ, ਕਦੇ ਨਹੀਂ, ਮਾਸੀ ਕਦੇ ਨਹੀਂ ਮੰਨੇਗੀ। ਤੇ ਇਸ ਰਿਸ਼ਤੇ ਦੇ ਲਈ ਜਰਮਨ ਕਹਿਣ ਲੱਗਿਆ, ਜੇ ਮੰਨ ਗਈ ਤਾਂ ਤੈਨੂੰ ਕੋਈ ਇਤਰਾਜ਼ ਨਹੀਂ? ਮੈਂ ਕਿਹਾ, ਮੈਂ ਸੋਚ ਕੇ ਦੱਸੂੰਗੀ। ਜਰਮਨ, ਮੈਂ ਅਜੇ ਉਹਨਾਂ ਸਾਰੀਆਂ ਗੱਲਾਂ ਨੂੰ ਭੁੱਲ ਨਹੀਂ ਸਕੀ। ਮੈਂ ਆਪਣੇ ਬੱਚੇ ਨੂੰ ਅੱਜ ਵੀ ਯਾਦ ਕਰਦੀ ਹਾਂ। ਮੇਰਾ ਦਿਲ ਤੜਫਦਾ, ਮੈਂ ਆਪਣੇ ਬੱਚੇ ਨੂੰ ਪਾਉਣਾ ਚਾਹੁੰਦੀ ਹਾਂ, ਆਪਣੇ ਬੱਚੇ ਨੂੰ ਛੂਹਣਾ ਚਾਹੁੰਦੀ ਹਾਂ, ਉਹਨਾਂ ਦੇ ਨਾਲ ਰਹਿਣਾ ਚਾਹੁੰਦੀ ਹਾਂ, ਪਰ ਮੇਰੀ ਕਿਸਮਤ ਤਾਂ ਦੇਖ, ਉਸ ਨੂੰ ਸੀਨੇ ਨਾਲ ਲਗਾ ਵੀ ਨਹੀਂ ਸਕਦੀ। ਜਰਮਨ ਕਹਿਣ ਲੱਗਿਆ, ਜੋਤੀ ਦੇਖ, ਮੈਂ ਸਮਝ ਸਕਦਾ, ਪਰ ਤੂੰ ਜ਼ਿੰਦਗੀ ਭਰ ਇਕੱਲੀ ਨਹੀਂ ਰਹਿ ਸਕਦੀ ਤੇ ਨਾ ਹੀ ਤੈਨੂੰ ਕਿਸੇ ਦੇ ਸਾਥ ਦੀ ਤਾਂ ਲੋੜ ਪਵੇਗੀ। ਤੂੰ ਇਕੱਲੀ ਜ਼ਿੰਦਗੀ ਕਦੋਂ ਤੱਕ ਬਿਤਾਵੇਂਗੀ? ਜਰਮਨ ਮੇਰੇ ਕਰੀਬ ਆਇਆ ਤੇ ਕਹਿਣ ਲੱਗਿਆ,
ਦੇਖ ਜੋਤੀ, ਮੈਂ ਤੈਨੂੰ ਬਹੁਤ ਮੁਹੱਬਤ ਕਰਦਾ, ਤੇਰੇ ਲਈ ਮੈਂ ਤੇਰੇ ਬੱਚੇ ਨੂੰ ਅਪਣਾਉਣ ਨੂੰ ਵੀ ਤਿਆਰ ਹਾਂ। ਤੂੰ ਇੱਕ ਵਾਰ ਹਾਂ ਕਹਿ ਦੇ, ਮੈਂ ਤੇਰੇ ਨਾਲ ਵਿਆਹ ਕਰਕੇ ਤੇਰਾ ਬੱਚਾ ਵੀ ਜ਼ਰੂਰ ਵਾਪਸ ਲਿਆ ਦੇਵਾਂਗਾ। ਹਾਂਜੀ ਦੋਸਤੋ, ਇਹ ਸੀ ਇੱਕ ਭੈਣ ਦੀ ਸੱਚੀ ਦਰਦ ਭਰੀ ਕਹਾਣੀ। ਕਹਾਣੀ ਬਾਰੇ ਤੁਹਾਡੇ ਕੀ ਖਿਆਲ ਨੇ? ਕਿ ਇੰਨੀ ਛੋਟੀ ਉਮਰ ਵਿੱਚ ਆਪਣੀ ਧੀ ਦਾ ਮਾਪਿਆਂ ਨੂੰ ਵਿਆਹ ਕਰਨਾ ਚਾਹੀਦਾ ਸੀ ਜਾਂ ਨਹੀਂ? ਇਸ ਬਾਰੇ ਤੁਹਾਡੇ ਕੀ ਖਿਆਲ ਨੇ, ਆਪਣੇ ਕਮੈਂਟਾਂ ਰਾਹੀਂ ਜ਼ਰੂਰ ਦੱਸਿਓ। ਕਹਾਣੀ ਵਧੀਆ ਲੱਗੀ ਹੋਵੇ, ਲਾਈਕ ਸ਼ੇਅਰ ਕਰਨਾ ਨਾ ਭੁੱਲਣਾ। ਚੈਨਲ ਤੇ ਪਹਿਲੀ ਵਾਰ ਆਏ ਹੋ ਤਾਂ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰਕੇ ਜ਼ਰੂਰ ਜਾਇਓ। ਕਹਾਣੀ ਸੁਣਨ ਦੇ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ।